ਦੋਸਤੋ, ਇੱਕ SDM ਦੀ ਗੱਡੀ ਬੱਸ ਸਟੈਂਡ ਕੋਲੇ ਆ ਕੇ ਰੁਕਦੀ ਹੈ, ਕਿਉਂਕਿ SDM ਦੀ ਨਿਗਾਹ ਇੱਕ ਕੁੜੀ ਤੇ ਪੈ ਗਈ ਸੀ, ਜਿਹਦਾ ਨਾਮ ਸੀ ਰੀਨਾ। ਜਿਵੇਂ SDM ਸਾਹਿਬ ਨੇ ਰੀਨਾ ਨੂੰ ਵੇਖਿਆ ਸੀ ਤਾਂ ਉਹ ਹੈਰਾਨ ਰਹਿ ਗਿਆ ਸੀ, ਕਿਉਂਕਿ ਰੀਨਾ ਇੱਕ ਬਹੁਤ ਜ਼ਿਆਦਾ ਘਮੰਡੀ ਕੁੜੀ ਸੀ ਤੇ ਅੱਜ ਉਹ ਸਿੰਪਲ ਜਿਹੇ ਕੱਪੜਿਆਂ 'ਚ ਖੜੀ ਸੀ ਤੇ ਚਿਹਰਾ ਉਸਦਾ ਨਿਰਾਸ਼ ਜਿਹਾ ਲੱਗ ਰਿਹਾ ਸੀ, ਉਹ ਉਦਾਸ ਜਿਹੀ ਲੱਗ ਰਹੀ ਸੀ, ਕਿਉਂਕਿ ਰੀਨਾ ਨੇ ਇੱਕ ਵਾਰ SDM ਦੇ ਨਾਲ ਵੀ ਬਦਤਮੀਜ਼ੀ ਕੀਤੀ ਸੀ। ਤਾਂ ਕਰਕੇ ਉਹ ਜਾਣਨਾ ਚਾਹੁੰਦਾ ਸੀ ਕਿ ਰੀਨਾ ਦਾ ਇਹ ਹਾਲ ਕਿਸ ਤਰ੍ਹਾਂ ਹੋਇਆ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਤਾਂ ਦੋਸਤੋ, ਸੰਗਰੂਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਮੁਖੀਆ ਦਾ ਨਾਂ ਸੀ ਸੋਹਣ ਸਿੰਘ। ਸੋਹਣ ਸਿੰਘ ਦੇ ਇੱਕ ਮੁੰਡਾ ਸੀ ਜਿਹਦਾ ਨਾਂ ਸੀ ਵਿਕਰਮ। ਸੋਹਣ ਸਿੰਘ ਦੇ ਘਰੇ ਉਸਦੀ ਘਰ ਵਾਲੀ ਸੀ ਤੇ ਇੱਕ ਉਸਦਾ ਮੁੰਡਾ ਸੀ। ਪਰਿਵਾਰ 'ਚ ਕੁੱਲ ਤਿੰਨ ਮੈਂਬਰ ਸੀ। ਐਸੇ ਤਰ੍ਹਾਂ ਵਿਕਰਮ ਪੜ੍ਹਾਈ ਕਰ ਰਿਹਾ ਸੀ। ਵਿਕਰਮ ਗ੍ਰੈਜੂਏਸ਼ਨ ਕਰ ਰਿਹਾ ਸੀ। ਤਾਂ ਫਿਰ ਉਸਦਾ ਬਾਪੂ ਵਿਕਰਮ ਨੂੰ ਕਹਿੰਦਾ ਹੈ ਕਿ ਪੁੱਤ, ਹੁਣ ਤੇਰੀ ਵਿਆਹ ਦੀ ਉਮਰ ਹੋ ਗਈ ਹੈ, ਕਿਉਂ ਨਾ ਤੇਰਾ ਵਿਆਹ ਕਰ ਦਿੱਤਾ ਜਾਵੇ? ਤਾਂ ਫਿਰ ਵਿਕਰਮ ਕਹਿ ਦਿੰਦਾ ਹੈ ਕਿ ਬਾਪੂ, ਜਿਵੇਂ ਤੁਹਾਨੂੰ ਠੀਕ ਲੱਗੇ। ਤਾਂ ਫਿਰ ਵਿਕਰਮ ਦਾ ਬਾਪੂ ਇੱਕ ਕੰਪਨੀ 'ਚ ਕੰਮ ਕਰਦਾ ਸੀ ਤੇ ਉਹਦੇ ਨਾਲ ਹੀ ਇੱਕ ਉਸਦਾ ਦੋਸਤ ਕੰਮ ਕਰਦਾ ਸੀ। ਉਹਦੀ ਇੱਕ ਕੁੜੀ ਸੀ ਜਿਹਦਾ ਨਾਂ ਸੀ ਰੀਨਾ। ਤਾਂ ਫਿਰ ਵਿਕਰਮ ਦਾ ਬਾਪੂ ਆਪਦੇ ਦੋਸਤ ਨਾਲ ਗੱਲ ਕਰਦਾ ਹੈ ਤੇ ਉਸ ਕੋਲੇ ਰੀਨਾ ਦਾ ਹੱਥ ਮੰਗਦਾ ਹੈ। ਤਾਂ ਫਿਰ ਉਹ ਉਸਦਾ ਦੋਸਤ ਵੀ ਤਿਆਰ ਹੋ ਜਾਂਦਾ ਹੈ। ਫਿਰ ਵਿਕਰਮ ਦਾ ਬਾਪੂ ਤੇ ਵਿਕਰਮ ਰੀਨਾ ਨੂੰ ਵੇਖਣ ਵਾਸਤੇ ਉਸਦੇ ਘਰੇ ਜਾਂਦੇ ਨੇ। ਹੁਣ ਜਿਵੇਂ ਰੀਨਾ ਨੇ ਵਿਕਰਮ ਨੂੰ ਦੇਖਿਆ ਸੀ ਤਾਂ ਉਸ ਨੂੰ ਪਹਿਲੀ ਨਜ਼ਰ 'ਚ ਹੀ ਪਸੰਦ ਆ ਗਿਆ ਸੀ, ਕਿਉਂਕਿ ਵਿਕਰਮ ਦੇਖਣ 'ਚ ਬਹੁਤ ਜ਼ਿਆਦਾ ਸੋਹਣਾ ਸੀ। ਉਹ ਇੰਨਾ ਸੋਹਣਾ ਸੀ ਕਿ ਕੋਈ ਕੁੜੀ ਇੱਕ ਵਾਰੀ ਦੇਖੇ ਤਾਂ ਉਸ ਨੂੰ ਪਸੰਦ ਕਰ ਲੇ। ਇਸੇ ਤਰ੍ਹਾਂ ਵਿਕਰਮ ਰੀਨਾ ਨੂੰ ਪਸੰਦ ਆ ਜਾਂਦਾ ਹੈ ਤੇ ਵਿਕਰਮ ਨੂੰ ਰੀਨਾ ਵੀ ਪਸੰਦ ਆ ਗਈ ਸੀ। ਤਾਂ ਫਿਰ ਦੋਵੇਂ ਪਰਿਵਾਰਾਂ 'ਚ ਬੈਠ ਕੇ ਗੱਲ ਹੁੰਦੀ ਹੈ, ਤਾਂ ਉਸ ਤੋਂ ਬਾਅਦ ਦੋਨਾਂ ਨੂੰ ਇੱਕ ਕਮਰੇ 'ਚ ਭੇਜ ਦਿੱਤਾ ਜਾਂਦਾ ਹੈ ਕਿ ਤੁਸੀਂ ਜੋ ਆਪਸ 'ਚ ਗੱਲ ਕਰਨੀ ਹੈ ਉਹ ਕਰ ਲਓ। ਹੁਣ ਦੋਵੇਂ ਕਮਰੇ ਦੇ ਅੰਦਰ ਆ ਗਏ ਸੀ, ਤਾਂ ਫਿਰ ਰੀਨਾ ਅੰਗਰੇਜ਼ੀ 'ਚ ਗੱਲ ਕਰਨੀ ਸ਼ੁਰੂ ਕਰ ਦਿੰਦੀ ਹੈ। ਹੁਣ ਵਿਕਰਮ ਨੂੰ ਇੰਨੀ ਜ਼ਿਆਦਾ ਅੰਗਰੇਜ਼ੀ ਨਹੀਂ ਆਉਂਦੀ ਸੀ। ਉਸਨੇ ਬਹੁਤ ਜ਼ੋਰ ਲਾਇਆ ਸੀ ਅੰਗਰੇਜ਼ੀ ਸਿੱਖਣ ਵਾਸਤੇ, ਪਰ ਉਹ ਅੰਗਰੇਜ਼ੀ 'ਚ ਉਸਦਾ ਹੱਥ ਤੰਗ ਸੀ, ਤਾਂ ਕਰਕੇ ਉਸ ਨੂੰ ਕੁਝ ਸਮਝ ਨਹੀਂ ਆਉਂਦੀ। ਤਾਂ ਫਿਰ ਉਹ ਹਿੰਦੀ 'ਚ ਕਹਿੰਦਾ ਹੈ ਕਿ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ, ਤੁਸੀਂ ਪਲੀਜ਼ Punjabi 'ਚ ਗੱਲ ਕਰ ਲਓ। ਤਾਂ ਫਿਰ ਰੀਨਾ ਨੇ ਜਿਵੇਂ ਆ ਸੁਣਿਆ ਸੀ ਕਿ ਇਸ ਨੂੰ ਅੰਗਰੇਜ਼ੀ ਨਹੀਂ ਆਉਂਦੀ, ਤਾਂ ਫਿਰ ਉਹ ਕਹਿੰਦੀ ਹੈ ਕਿ ਤੈਨੂੰ ਅੰਗਰੇਜ਼ੀ ਨਹੀਂ ਆਉਂਦੀ, ਫਿਰ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਵਾਂਗੀ, ਮੈਂ ਇੱਕ ਅਨਪੜ੍ਹ ਤੇ ਪੇਂਡੂ ਬੰਦੇ ਨਾਲ ਵਿਆਹ ਨਹੀਂ ਕਰਾ ਸਕਦੀ। ਤਾਂ ਅੱਗੋਂ ਵਿਕਰਮ ਕਹਿੰਦਾ ਹੈ ਕਿ ਮੈਂ ਅਨਪੜ੍ਹ ਨਹੀਂ ਹਾਂ, ਮੈਂ ਵੀ ਪੜ੍ਹਿਆ ਲਿਖਿਆ। ਤਾਂ ਅੱਗੋਂ ਰੀਨਾ ਕਹਿੰਦੀ ਹੈ ਕਿ ਮੈਂ ਦੇਖ ਲਿਆ ਤੂੰ ਕਿੰਨਾ ਕੁ ਪੜ੍ਹਿਆ ਲਿਖਿਆ ਹੈ, ਅੰਗਰੇਜ਼ੀ ਤੈਨੂੰ ਆਉਂਦੀ ਨਹੀਂ, ਤਾਂ ਕਰਕੇ ਆਪਣਾ ਰਿਸ਼ਤਾ ਨਹੀਂ ਹੋ ਸਕਦਾ। ਐਸੇ ਤਰ੍ਹਾਂ ਦੋਏ ਗੱਲਬਾਤ ਕਰਕੇ ਬਾਹਰ ਆ ਜਾਂਦੇ ਨੇ ਤੇ ਵਿਕਰਮ ਆਪਦੇ ਬਾਪੂ ਨੂੰ ਕਹਿ ਦਿੰਦਾ ਹੈ ਕਿ ਮੈਂ ਇਸ ਕੁੜੀ ਨਾਲ ਵਿਆਹ ਨਹੀਂ ਕਰਾਣਾ, ਤੇ ਰੀਨਾ ਵੀ ਆਪਦੇ ਬਾਪੂ ਨੂੰ ਕਹਿ ਦਿੰਦੀ ਹੈ ਕਿ ਮੈਂ ਇਸ ਮੁੰਡੇ ਨਾਲ ਵਿਆਹ ਨਹੀਂ ਕਰਾਣਾ। ਐਸੇ ਤਰ੍ਹਾਂ ਦੋਨਾਂ ਦਾ ਰਿਸ਼ਤਾ ਨਹੀਂ ਹੁੰਦਾ। ਦੋਏ ਫਿਰ ਆਪੋ ਆਪਦੇ ਘਰੇ ਚਲੇ ਜਾਂਦੇ ਨੇ। ਹੁਣ ਵਿਕਰਮ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਗੁੱਸਾ ਸੀ ਕਿ ਇੱਕ ਕੁੜੀ ਨੇ ਉਸ ਨੂੰ ਅਨਪੜ੍ਹ ਤੇ ਪੇਂਡੂ ਕਿਹਾ। ਤਾਂ ਫਿਰ ਉਹ ਆਪਦੇ ਬਾਪੂ ਨੂੰ ਕਹਿੰਦਾ ਹੈ ਕਿ ਬਾਪੂ, ਮੈਂ ਪੜ੍ਹ ਲਿਖ ਕੇ ਵੱਡਾ ਅਫਸਰ ਬਣਨਾ ਚਾਹੁੰਦਾ, ਤੁਸੀਂ ਬਸ ਮੇਰਾ ਸਾਥ ਦਿਓ। ਤਾਂ ਉਸ ਦਾ ਬਾਪੂ ਕਹਿੰਦਾ ਹੈ ਕਿ ਪੁੱਤ, ਤੂੰ ਫਿਕਰ ਨਾ ਕਰ, ਮੈਂ ਹਮੇਸ਼ਾ ਤੇਰੇ ਨਾਲ ਹਾਂ। ਜੇ ਤੂੰ ਵੱਡਾ ਅਫਸਰ ਬਣਨਾ ਚਾਹੁੰਦਾ ਹੈ, ਉਸ ਤੇ ਜਿੰਨਾ ਵੀ ਖਰਚਾ ਹੋਵੇਗਾ ਤੂੰ ਕਰ, ਮੈਂ ਤੇਰੀ ਹਮੇਸ਼ਾ ਸਪੋਰਟ ਕਰਾਂਗਾ। ਐਸੇ ਤਰ੍ਹਾਂ ਵਿਕਰਮ ਗ੍ਰੈਜੂਏਸ਼ਨ ਪੂਰੀ ਕਰਨ ਤੋਂ ਬਾਅਦ UPSC ਦੀ ਤਿਆਰੀ ਸ਼ੁਰੂ ਕਰ ਦਿੰਦਾ ਹੈ। ਉਹ ਬੜੀ ਜੀ ਜਾਨ ਲਾ ਕੇ ਤੇ ਮਿਹਨਤ ਲਾ ਕੇ UPSC ਦੀ ਤਿਆਰੀ ਕਰਦਾ ਹੈ, ਕਿਉਂਕਿ ਉਸ ਨੂੰ ਰੀਨਾ ਦੀ ਗੱਲ ਚੁੱਭ ਗਈ ਸੀ। ਹੁਣ ਉਹ ਰੀਨਾ ਨੂੰ ਕੁਝ ਬਣ ਕੇ ਦਿਖਾਉਣਾ ਚਾਹੁੰਦਾ ਸੀ। ਐਸੇ ਤਰ੍ਹਾਂ ਵਿਕਰਮ ਨੂੰ ਤਿਆਰੀ ਕਰਦੇ 2 ਸਾਲ ਹੋ ਗਏ ਸੀ ਤੇ 2 ਸਾਲਾਂ ਬਾਅਦ ਉਹ ਐਗਜ਼ਾਮ ਦਿੰਦਾ ਹੈ, ਪਰ ਉਸ ਦਾ ਐਗਜ਼ਾਮ ਕਲੀਅਰ ਨਹੀਂ ਹੁੰਦਾ। ਪਰ ਵਿਕਰਮ ਹੌਸਲਾ ਨਹੀਂ ਹਾਰਦਾ। ਉਸ ਤੋਂ ਬਾਅਦ ਫਿਰ ਹੋਰ ਜ਼ਿਆਦਾ ਤਿਆਰੀ ਕਰਦਾ ਹੈ। ਐਸੇ ਤਰ੍ਹਾਂ ਉਸ ਨੂੰ 5 ਸਾਲ ਹੋ ਜਾਂਦੇ ਨੇ ਤੇ 5 ਸਾਲ ਬਾਅਦ ਜਦੋਂ ਵਿਕਰਮ ਐਗਜ਼ਾਮ ਦਿੰਦਾ ਹੈ, ਤਾਂ ਫਿਰ ਉਸ ਦਾ ਸਿਲੈਕਸ਼ਨ UPSC 'ਚ ਹੋ ਜਾਂਦਾ ਹੈ। ਜਿਵੇਂ ਵਿਕਰਮ ਦੇ ਬਾਪੂ ਨੂੰ ਇਹ ਗੱਲ ਪਤਾ ਲੱਗੀ ਸੀ, ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋਇਆ ਸੀ ਤੇ ਆਸੇ-ਪਾਸੇ ਆਂਢ ਗੁਆਂਢ 'ਚ ਉਹਨੇ ਬਹੁਤ ਜ਼ਿਆਦਾ ਮਠਿਆਈਆਂ ਵੰਡੀਆਂ ਸੀ, ਕਿਉਂਕਿ ਉਸ ਨੂੰ ਬਹੁਤ ਜ਼ਿਆਦਾ ਫਿਕਰ ਲੱਗੀ ਰਹਿੰਦੀ ਸੀ ਕਿ ਉਸ ਦੇ ਪੁੱਤ ਦੀ ਉਮਰ ਲੰਘੀ ਜਾ ਰਹੀ ਹੈ, ਜੇ ਐਸੇ ਤਰ੍ਹਾਂ ਰਿਹਾ ਤਾਂ ਕੋਈ ਕੁੜੀ ਉਸ ਨਾਲ ਵਿਆਹ ਨਹੀਂ ਕਰਨੀ। ਹੁਣ ਉਸ ਨੂੰ ਖੁਸ਼ੀ ਸੀ ਕਿ ਉਸ ਦਾ ਪੁੱਤ ਵੱਡਾ ਅਧਿਕਾਰੀ ਬਣ ਗਿਆ ਹੈ। ਐਸੇ ਤਰ੍ਹਾਂ ਵਿਕਰਮ ਦੀ 2 ਸਾਲ ਟ੍ਰੇਨਿੰਗ ਆਂਦੀ ਹੈ ਤੇ 2 ਸਾਲ ਟ੍ਰੇਨਿੰਗ ਹੋਣ ਤੋਂ ਬਾਅਦ ਉਸ ਦੀ ਇੱਕ ਥਾਂ ਤੇ ਜੁਆਇਨਿੰਗ ਆ ਜਾਂਦੀ ਹੈ ਤੇ ਹੁਣ ਉਹ SDM ਬਣ ਗਿਆ ਸੀ। ਤਾਂ ਵਿਕਰਮ SDM ਬਣ ਕੇ ਬੜੀ ਮਿਹਨਤ ਤੇ ਇਮਾਨਦਾਰੀ ਨਾਲ ਆਪਦੀ ਡਿਊਟੀ ਕਰਨ ਲੱਗਿਆ ਸੀ। ਤਾਂ ਇੱਕ ਦਿਨ ਉਹ ਬਾਜ਼ਾਰ 'ਚੋਂ ਜਾ ਰਿਹਾ ਸੀ, ਤਾਂ ਉਸ ਦੀ ਇੱਕਦਮ ਨਿਗਾਹ ਰੀਨਾ ਤੇ ਪੈਂਦੀ ਹੈ। ਰੀਨਾ ਨੇ ਸਿੰਪਲ ਜਿਹੇ ਕੱਪੜੇ ਪਾ ਰੱਖੇ ਸੀ ਤੇ ਉਹਦਾ ਚਿਹਰਾ ਉਦਾਸ ਜਿਹਾ ਲੱਗ ਰਿਹਾ ਸੀ, ਐਵੇਂ ਲੱਗਦਾ ਸੀ ਕਿ ਜਿਵੇਂ ਆ ਟੈਨਸ਼ਨ 'ਚ ਹੈ। ਤਾਂ ਫਿਰ ਉਹ ਸੋਚਦਾ ਹੈ ਕਿ ਕਿਉਂ ਨਾ ਰੀਨਾ ਕੋਲ ਪੁੱਛਿਆ ਜਾਵੇ ਤੇ ਰੀਨਾ ਦਾ ਧੰਨਵਾਦ ਵੀ ਕੀਤਾ ਜਾਵੇ ਕਿ ਰੀਨਾ ਕਰਕੇ ਹੀ ਮੈਂ SDM ਬਣ ਸਕਿਆ। ਤਾਂ ਫਿਰ ਉਹ ਰੀਨਾ ਦੇ ਕੋਲੇ ਜਾਂਦਾ ਹੈ ਤੇ ਉਸ ਨੂੰ ਜਾ ਕੇ ਪੁੱਛਦਾ ਹੈ ਕਿ ਰੀਨਾ, ਕੀ ਹਾਲ ਹੈ ਤੇਰਾ? ਤਾਂ ਅੱਗੋਂ ਰੀਨਾ ਕਹਿ ਦਿੰਦੀ ਹੈ ਕਿ ਮੈਂ ਠੀਕ ਹਾਂ। ਤਾਂ ਫਿਰ ਵਿਕਰਮ ਪੁੱਛਦਾ ਹੈ ਕਿ ਤੇਰਾ ਇਹ ਹਾਲ ਕਿਵੇਂ ਹੋ ਗਿਆ, ਤੂੰ ਇੰਨੀ ਉਦਾਸ ਕਿਉਂ ਖੜੀ ਹੈ? ਤਾਂ ਫਿਰ ਅੱਗੋਂ ਰੀਨਾ ਕਹਿੰਦੀ ਹੈ ਕਿ ਤੈਨੂੰ ਇਸ ਚੀਜ਼ ਨਾਲ ਕੀ ਮਤਲਬ, ਤੈਨੇ ਜਿਹੜਾ ਕੰਮ ਕਰਨਾ ਹੈ ਤੂੰ ਆਪਦਾ ਉਹ ਕੰਮ ਕਰ। ਤਾਂ ਫਿਰ ਅੱਗੋਂ ਵਿਕਰਮ ਕਹਿੰਦਾ ਹੈ ਕਿ ਮੈਂ ਤਾਂ ਤੇਰਾ ਧੰਨਵਾਦ ਕਰਨ ਆਇਆ ਸੀ। ਹੁਣ ਰੀਨਾ ਨੇ ਜਿਵੇਂ ਆਹ ਗੱਲ ਸੁਣੀ ਸੀ, ਤਾਂ ਉਸ ਨੂੰ ਸਾਰਾ ਕੁਝ ਯਾਦ ਸੀ ਕਿ ਉਸਨੇ ਵਿਕਰਮ ਨੂੰ ਕਿਸ ਤਰ੍ਹਾਂ ਜਵਾਬ ਦਿਆ ਸੀ। ਤਾਂ ਫਿਰ ਉਹ ਰੀਨਾ ਕਹਿੰਦੀ ਹੈ ਕਿ ਧੰਨਵਾਦ, ਧੰਨਵਾਦ ਕਿਹੜੀ ਗੱਲ ਦਾ? ਹੁਣ ਰੀਨਾ ਨੂੰ ਵੀ ਇਹ ਜਾਣਨ ਦੀ ਇੱਛਾ ਸੀ ਕਿ ਇਹ ਧੰਨਵਾਦ ਮੇਰਾ ਕਿਸ ਕਿਸ ਗੱਲ ਦਾ ਕਰਨਾ ਚਾਹੁੰਦਾ ਹੈ। ਤਾਂ ਫਿਰ ਵਿਕਰਮ ਕਹਿੰਦਾ ਹੈ ਕਿ ਜੇ ਪੂਰੀ ਗੱਲ ਜਾਣਨੀ ਹੈ ਤਾਂ ਮੇਰੇ ਨਾਲ ਇੱਕ ਕੱਪ ਕੌਫੀ ਪੀਣੀ ਪਵੇਗੀ। ਤਾਂ ਫਿਰ ਰੀਨਾ ਵੀ ਤਿਆਰ ਹੋ ਜਾਂਦੀ ਹੈ, ਦੋਏ ਕੌਫੀ ਪੀਣ ਚਲੇ ਜਾਂਦੇ ਨੇ। ਉਸ ਤੋਂ ਬਾਅਦ ਰੀਨਾ ਕਹਿੰਦੀ ਹੈ ਕਿ ਹੁਣ ਦੱਸੋ, ਕਿਹੜੀ ਗੱਲ ਦਾ ਧੰਨਵਾਦ ਕਰਨਾ ਚਾਹੁੰਦੇ ਸੀ? ਵਿਕਰਮ ਕਹਿੰਦਾ ਹੈ ਕਿ ਇਹ ਗੱਲ ਮੈਂ ਤੈਨੂੰ ਬਾਅਦ ਚ ਦੱਸਾਂਗਾ, ਪਹਿਲਾਂ ਆਹ ਦੱਸ ਤੇਰਾ ਇਹ ਹਾਲ ਕਿਵੇਂ ਹੋਇਆ? ਤਾਂ ਇਹ ਗੱਲ ਸੁਣਦੇ ਹੀ ਰੀਨਾ ਦੀ ਅੱਖਾਂ 'ਚ ਹੰਝੂ ਆ ਜਾਂਦੇ ਨੇ। ਉਹ ਕਹਿੰਦੀ ਹੈ ਕਿ ਵਿਕਰਮ, ਤੂੰ ਮੈਨੂੰ ਬਹੁਤ ਜ਼ਿਆਦਾ ਪਸੰਦ ਸੀ, ਮੈਂ ਤੇਰੇ ਨਾਲ ਬਦਤਮੀਜ਼ੀ ਨਾਲ ਗੱਲ ਕੀਤੀ, ਤੇਰਾ ਮਜ਼ਾਕ ਉਡਾਇਆ, ਮੈਨੂੰ ਉਸ ਗੱਲ ਦਾ ਬਹੁਤ ਜ਼ਿਆਦਾ ਪਛਤਾਵਾ ਹੈ। ਮੈਂ ਦੋਏ ਹੱਥ ਜੋੜ ਕੇ ਤੇਰੇ ਕੋਲੇ ਉਸ ਗੱਲ ਦੀ ਮਾਫੀ ਮੰਗਦੀ ਹਾਂ। ਉਸ ਤੋਂ ਬਾਅਦ ਮੇਰੇ ਵਾਸਤੇ ਬਹੁਤ ਰਿਸ਼ਤੇ ਆਏ, ਪਰ ਮੈਂ ਆਪਦੇ ਘਮੰਡ ਕਰਕੇ ਹਰੇਕ ਰਿਸ਼ਤੇ ਨੂੰ ਜਵਾਬ ਦਿੰਦੀ ਰਹੀ। ਮੈਂ ਕਿਸੇ ਨੂੰ ਕੋਈ ਟਿੱਚ ਨਹੀਂ ਸਮਝਦੀ ਸੀ। ਸਭ ਤੋਂ ਵਧੀਆ ਰਿਸ਼ਤਾ ਮੈਨੂੰ ਤੇਰਾ ਹੀ ਆਇਆ ਸੀ, ਤੂੰ ਮੈਨੂੰ ਪਹਿਲੀ ਨਜ਼ਰ 'ਚ ਪਸੰਦ ਆ ਗਿਆ ਸੀ। ਤਾਂ ਫਿਰ ਰੀਨਾ ਵਿਕਰਮ ਨੂੰ ਦੱਸਦੀ ਹੈ ਕਿ ਇਸੇ ਗੱਲ ਕਰਕੇ ਮੇਰੇ ਮਾਪਿਓ ਮੇਰੇ ਨਾਲ ਨਾਰਾਜ਼ ਰਹਿਣ ਲੱਗੇ ਸੀ ਤੇ ਮੈਂ ਇੱਕ ਛੋਟੀ ਜਿਹੀ ਕੰਪਨੀ 'ਚ ਜੋਬ ਲੱਗ ਗਈ ਸੀ। ਹੁਣ ਮੈਨੂੰ ਘਮੰਡ ਸੀ ਕਿ ਮੈਂ ਆਪ ਪੈਸੇ ਕਮਾਉਣ ਲੱਗੀ, ਤਾਂ ਕਰਕੇ ਮੈਂ ਆਪਦੇ ਮਾਪਿਓ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦੀ ਸੀ। ਇਸੇ ਤਰ੍ਹਾਂ ਮੇਰੀ ਤੇ ਮੇਰੇ ਮਾਪਿਓ 'ਚ ਲੜਾਈ ਰਹਿੰਦੀ ਸੀ। ਤਾਂ ਇੱਕ ਦਿਨ ਮੇਰੇ ਮਾਪਿਓ ਨੇ ਮੈਨੂੰ ਘਰ ਛੱਡਣ ਵਾਸਤੇ ਕਹਿ ਦਿੱਤਾ। ਉਸ ਤੋਂ ਬਾਅਦ ਮੈਂ ਆਪਦਾ ਘਰ ਛੱਡ ਦਿੱਤਾ ਹੈ ਤੇ ਮੈਂ ਇੱਕ ਕਿਰਾਏ ਤੇ ਕਮਰਾ ਲੈ ਕੇ ਰਹਿਣ ਲੱਗੀ ਹਾਂ ਤੇ ਹੁਣ ਮੈਂ ਉਹ ਛੋਟੀ ਜਿਹੀ ਜੋਬ ਹੀ ਕਰਦੀ ਹਾਂ ਤੇ ਸਾਰਾ ਕੰਮ ਆਪ ਹੀ ਕਰਦੀ ਹਾਂ। ਐਸੇ ਤਰ੍ਹਾਂ ਹੁਣ ਮੈਨੂੰ ਪਛਤਾਵਾ ਹੁੰਦਾ ਹੈ, ਮੇਰੀ ਕਿੰਨੀ ਵਧੀਆ ਜ਼ਿੰਦਗੀ ਸੀ ਤੇ ਹੁਣ ਮੈਨੂੰ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈ ਰਿਹਾ ਹੈ। ਤਾਂ ਫਿਰ ਉਹ ਵਿਕਰਮ ਨੂੰ ਪੁੱਛਦੀ ਹੈ ਕਿ ਤੁਸੀਂ ਦੱਸੋ, ਤੁਸੀਂ ਕਿਹੜੀ ਗੱਲ ਦਾ ਧੰਨਵਾਦ ਕਰਨਾ ਚਾਹੁੰਦੇ ਸੀ? ਤਾਂ ਫਿਰ ਵਿਕਰਮ ਕਹਿੰਦਾ ਹੈ ਕਿ ਤੁਸੀਂ ਮੇਰਾ ਰਿਸ਼ਤਾ ਰਿਜੈਕਟ ਕਰਿਆ, ਮੈਨੂੰ ਤੁਸੀਂ ਪੇਂਡੂ ਤੇ ਅਨਪੜ੍ਹ ਕਿਹਾ, ਮੈਨੂੰ ਆਹ ਗੱਲ ਦਿਲ ਤੇ ਲੱਗ ਗਈ ਸੀ। ਤਾਂ ਫਿਰ ਮੈਂ ਸੋਚਿਆ ਕਿ ਮੈਂ ਕੁਝ ਨਾ ਕੁਝ ਬਣ ਕੇ ਦਿਖਾਵਾਂਗਾ। ਉਸ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਤਿਆਰੀ ਕਰਨ ਲੱਗਿਆ ਤੇ ਮੈਂ UPSC clear ਕਰਕੇ ਅੱਜ ਮੈਂ SDM ਬਣ ਗਿਆ।
ਤਾਂ ਜਿਵੇਂ ਆ ਗੱਲ ਰੀਨਾ ਨੇ ਸੁਣੀ ਸੀ ਤਾਂ ਇੱਕਦਮ ਹੈਰਾਨ ਰਹਿ ਜਾਂਦੀ ਹੈ ਤੇ ਉਹ ਸੋਚਦੀ ਹੈ ਕਿ ਵਿਕਰਮ SDM ਬਣ ਗਿਆ, ਇਹਨੂੰ ਤਾਂ ਅੰਗਰੇਜ਼ੀ ਵੀ ਨਹੀਂ ਆਉਂਦੀ ਸੀ, ਇਹ SDM ਕਿਵੇਂ ਬਣ ਗਿਆ? ਤਾਂ ਫਿਰ ਉਸ ਨੂੰ ਪੁੱਛਦੀ ਹੈ ਕਿ ਤੁਸੀਂ ਮਜ਼ਾਕ ਤਾਂ ਨਹੀਂ ਕਰਨ ਲੱਗ ਰਹੇ? ਤਾਂ ਫਿਰ ਵਿਕਰਮ ਆਪਦੀ ਗੱਡੀ ਵਨੀ ਇਸ਼ਾਰਾ ਕਰਦਾ ਹੈ, ਕਹਿੰਦਾ, ਉਹ ਵੇਖ ਮੇਰੀ ਗੱਡੀ ਖੜੀ ਹੈ ਤੇ ਮੈਂ ਅੱਜ ਦੇ ਟਾਈਮ SDM ਆ। ਤਾਂ ਜਿਵੇਂ ਇਹ ਗੱਲ ਰੀਨਾ ਨੇ ਸੁਣੀ ਸੀ ਤਾਂ ਉਸ ਦਾ ਇੱਕਦਮ ਮੂੰਹ ਲਟਕ ਜਾਂਦਾ ਹੈ। ਤਾਂ ਫਿਰ ਵਿਕਰਮ ਕਹਿੰਦਾ ਹੈ ਕਿ ਹੁਣ ਮੈਂ ਆਪਦੇ ਪਿੰਡ ਜਾਣ ਲੱਗ ਰਿਹਾ, ਮੇਰੇ ਬਾਪੂ ਨੇ ਮੇਰੇ ਵਾਸਤੇ ਕੋਈ ਕੁੜੀ ਲੱਭੀ ਹੈ, ਉਸ ਨਾਲ ਮੇਰਾ ਵਿਆਹ ਕਰਨਾ ਚਾਹੁੰਦੇ ਨੇ। ਜਿਵੇਂ ਆ ਗੱਲ ਰੀਨਾ ਨੇ ਸੁਣੀ ਸੀ ਤਾਂ ਹੋਰ ਜ਼ਿਆਦਾ ਉਦਾਸ ਹੋ ਗਈ ਸੀ। ਤਾਂ ਫਿਰ ਉਸ ਨੂੰ ਉਦਾਸ ਦੇਖ ਕੇ ਇੱਕਦਮ ਵਿਕਰਮ ਪੁੱਛਦਾ ਹੈ ਕਿ ਕੀ ਹੋਇਆ ਰੀਨਾ, ਤੂੰ ਇੱਕਦਮ ਇੰਨਾ ਜ਼ਿਆਦਾ ਉਦਾਸ ਕਿਵੇਂ ਹੋ ਗਈ? ਤਾਂ ਫਿਰ ਰੀਨਾ ਕਹਿੰਦੀ ਹੈ ਕਿ ਤੇਰੇ ਨਾਲ ਵਿਆਹ ਨਾ ਕਰਵਾਉਣਾ ਮੇਰੀ ਸਭ ਤੋਂ ਵੱਡੀ ਗਲਤੀ ਸੀ, ਤੂੰ ਮੈਨੂੰ ਬਹੁਤ ਜ਼ਿਆਦਾ ਪਸੰਦ ਸੀ ਤੇ ਮੈਂ ਤੇਰੇ ਨਾਲ ਵਿਆਹ ਵੀ ਕਰਵਾਉਣਾ ਚਾਹੁੰਦੀ ਸੀ, ਪਰ ਮੈਂ ਉਦੋਂ ਬਹੁਤ ਜ਼ਿਆਦਾ ਘਮੰਡ ਸੀ ਤੇ ਮੈਨੂੰ ਇਹ ਸਭ ਕੁਝ ਨਹੀਂ ਦਿਖਿਆ, ਤਾਂ ਕਰਕੇ ਮੈਂ ਤੇਰਾ ਰਿਸ਼ਤਾ ਰਿਜੈਕਟ ਕਰਤਾ। ਤਾਂ ਫਿਰ ਇੱਕ ਵਾਰ ਫਿਰ ਰੀਨਾ ਵਿਕਰਮ ਕੋਲੇ ਹੱਥ ਜੋੜ ਕੇ ਮਾਫੀ ਮੰਗਦੀ ਹੈ। ਤਾਂ ਫਿਰ ਅੱਗੋਂ ਵਿਕਰਮ ਕਹਿੰਦਾ ਹੈ ਕਿ ਰੀਨਾ, ਹਜੇ ਕੁਝ ਨਹੀਂ ਹੋਇਆ, ਜੇ ਤੂੰ ਮੇਰੇ ਨਾਲ ਹਜੇ ਵੀ ਵਿਆਹ ਕਰਵਾਉਣਾ ਚਾਹੁੰਦੀ ਹੈ ਤਾਂ ਮੈਂ ਤਿਆਰ ਹਾਂ, ਮੈਂ ਆਪਦੇ ਬਾਪੂ ਨਾਲ ਗੱਲ ਕਰਾਂਗਾ ਤੇ ਤੈਨੂੰ ਫੇਰ ਦੱਸ ਦਾਂਗਾ। ਇਸ ਤੋਂ ਬਾਅਦ ਉਹ ਰੀਨਾ ਦਾ ਨੰਬਰ ਲੈ ਲੈਂਦਾ ਹੈ ਤੇ ਰੀਨਾ ਨੇ ਵੀ ਕਹਿ ਦਿੱਤਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣ ਵਾਸਤੇ ਤਿਆਰ ਹਾਂ। ਇਸੇ ਤਰ੍ਹਾਂ ਵਿਕਰਮ ਆਪਦੇ ਘਰੇ ਆ ਜਾਂਦਾ ਹੈ ਤੇ ਆ ਕੇ ਆਪਦੇ ਬਾਪੂ ਨੂੰ ਸਾਰੀ ਗੱਲ ਦੱਸਦਾ ਹੈ ਤੇ ਨਾਲੇ ਆਪਦੇ ਬਾਪੂ ਨੂੰ ਕਹਿੰਦਾ ਹੈ ਕਿ ਤੁਹਾਡੇ ਦੋਸਤ ਨਾਲ ਗੱਲ ਕਰੋ ਕਿ ਮੈਂ ਰੀਨਾ ਨਾਲ ਵਿਆਹ ਕਰਨ ਨੂੰ ਤਿਆਰ ਹਾਂ। ਤਾਂ ਫਿਰ ਉਹ ਆਪਦੇ ਬਾਪੂ ਨੂੰ ਉਹਨੇ ਦੱਸ ਦਿੱਤਾ ਸੀ ਕਿ ਰੀਨਾ ਇਸ ਤਰ੍ਹਾਂ ਅਲੱਗ ਰਹਿੰਦੀ ਹੈ। ਤਾਂ ਫਿਰ ਉਹ ਆਪਦੇ ਬਾਪੂ ਨੂੰ ਕਹਿੰਦਾ ਹੈ ਕਿ ਬਾਪੂ, ਰੀਨਾ ਦੇ ਮਾਪਿਆਂ ਨੂੰ ਕਹਿ ਦੀਂ ਕਿ ਜੇ ਮੇਰੇ ਨਾਲ ਰੀਨਾ ਦਾ ਵਿਆਹ ਕਰਨਾ ਹੈ ਤਾਂ ਫਿਰ ਰੀਨਾ ਨੂੰ ਘਰੇ ਲਿਆਉਣਾ ਪਵੇਗਾ। ਹੁਣ ਵਿਕਰਮ ਦੇ ਬਾਪੂ ਨੇ ਰੀਨਾ ਦੇ ਬਾਪੂ ਨਾਲ ਗੱਲ ਕੀਤੀ ਤੇ ਗੱਲ ਕਰਕੇ ਆਹ ਸ਼ਰਤ ਵੀ ਨਾਲ ਰੱਖੀ। ਹੁਣ ਰੀਨਾ ਦੇ ਮਾਪਿਓ ਬਹੁਤ ਜ਼ਿਆਦਾ ਹੈਰਾਨ ਸੀ ਕਿ ਮੁੰਡਾ SDM ਬਣ ਗਿਆ ਹੈ, ਫਿਰ ਵੀ ਉਹ ਰੀਨਾ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ, ਸਾਡੀ ਘਮੰਡੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ, ਇਹ ਕਿਵੇਂ ਹੋ ਸਕਦਾ ਹੈ? ਪਰ ਉਹ ਸੋਚਦੇ ਸੀ, ਚੱਲ ਜੋ ਹੋ ਰਿਹਾ ਸੋ ਹੋਣ ਦੇ। ਤਾਂ ਫਿਰ ਉਹ ਸੋਚਦੇ ਨੇ ਕਿ ਉਹ ਰੀਨਾ ਕੋਲੇ ਜਾਣਗੇ ਤੇ ਉਹਨੂੰ ਮਨਾ ਕੇ ਘਰੇ ਲਿਆਣਗੇ। ਐਨੇ ਵਿਕਰਮ ਰੀਨਾ ਕੋਲੇ ਫੋਨ ਕਰ ਦਿੰਦਾ ਹੈ ਤੇ ਉਸ ਨੂੰ ਕਹਿ ਦਿੰਦਾ ਹੈ ਕਿ ਜੇ ਤੂੰ ਮੇਰੇ ਨਾਲ ਵਿਆਹ ਕਰਾਉਣਾ ਹੈ, ਤੈਨੂੰ ਆਪਦੇ ਮਾਪਿਓ ਨਾਲ ਰਹਿਣਾ ਪਵੇਗਾ। ਤਾਂ ਰੀਨਾ ਨੇ ਜਿਵੇਂ ਆਹ ਗੱਲ ਸੁਣੀ ਸੀ ਤਾਂ ਉਹ ਅੱਗੋਂ ਵਿਕਰਮ ਨੂੰ ਕਹਿੰਦੀ ਹੈ ਕਿ ਮੇਰੇ ਨਾਲ ਤੂੰ ਇਸ ਤਰ੍ਹਾਂ ਨਾ ਕਰ, ਮੈਂ ਆਪਦੇ ਮਾਪਿਓ ਕੋਲੇ ਨਹੀਂ ਜਾ ਸਕਦੀ, ਉਹ ਮੈਨੂੰ ਰੱਖਣਾ ਨਹੀਂ ਚਾਹੁੰਦੇ, ਉਹ ਮੈਨੂੰ ਕਦੇ ਮਾਫ ਨਹੀਂ ਕਰਨਗੇ। ਤਾਂ ਫਿਰ ਵਿਕਰਮ ਕਹਿੰਦਾ ਹੈ ਕਿ ਤੂੰ ਚਾਹੇ ਜੋ ਮਰਜ਼ੀ ਕਰ, ਪਰ ਮੇਰੀ ਇਹ ਆਹੀ ਸ਼ਰਤ ਹੈ। ਤਾਂ ਫਿਰ ਰੀਨਾ ਸੋਚਣ ਲੱਗ ਜਾਂਦੀ ਹੈ ਕਿ ਹੁਣ ਆਪਦੇ ਮਾਪਿਓ ਕੋਲੇ ਜਾ ਕੇ ਕਿਵੇਂ ਮਾਫੀ ਮੰਗੇ। ਇੰਨੇ ਰੀਨਾ ਦੇ ਮਾਪਿਓ ਉੱਥੇ ਆ ਜਾਂਦੇ ਨੇ ਤੇ ਜਿਵੇਂ ਰੀਨਾ ਦੇ ਮਾਪਿਓ ਉੱਥੇ ਆਏ ਸੀ, ਰੀਨਾ ਇੱਕਦਮ ਹੈਰਾਨ ਰਹਿ ਜਾਂਦੀ ਹੈ ਕਿ ਇਹ ਕਿਸ ਤਰ੍ਹਾਂ ਹੋਇਆ। ਉਹ ਤਾਂ ਹਜੇ ਸੋਚਣ ਹੀ ਲੱਗ ਰਹੀ ਸੀ ਤੇ ਉਸਦੇ ਮਾਪਿਓ ਆ ਵੀ ਗਏ ਨੇ। ਤਾਂ ਫਿਰ ਸਾਰਾ ਪਰਿਵਾਰ ਇੱਕ ਦੂਜੇ ਨੂੰ ਮਿਲਦਾ ਹੈ ਤੇ ਉਸ ਤੋਂ ਬਾਅਦ ਰੀਨਾ ਆਪਣੇ ਘਰੇ ਆ ਜਾਂਦੀ ਹੈ। ਤਾਂ ਫਿਰ ਰੀਨਾ ਘਰੇ ਆ ਕੇ ਆਪਦੇ ਮਾਪਿਓ ਨੂੰ ਪੁੱਛਦੀ ਹੈ ਕਿ ਤੁਸੀਂ ਇੱਕਦਮ ਉੱਥੇ ਕਿਵੇਂ ਆ ਗਏ? ਤਾਂ ਫਿਰ ਉਸਦੇ ਮਾਪਿਓ ਦੱਸਦੇ ਨੇ ਕਿ ਵਿਕਰਮ ਦੇ ਬਾਪੂ ਨੇ ਸਾਡੇ ਅੱਗੇ ਆਹੀ ਸ਼ਰਤ ਰੱਖੀ ਸੀ, ਜੇ ਤੁਸੀਂ ਰੀਨਾ ਨੂੰ ਘਰੇ ਲਿਆਉਂਗੇ ਫਿਰ ਹੀ ਇਹ ਰਿਸ਼ਤਾ ਹੋਵੇਗਾ। ਰੀਨਾ ਨੇ ਜਿਵੇਂ ਆਹ ਗੱਲ ਸੁਣੀ ਸੀ ਤਾਂ ਉਸ ਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ ਸੀ। ਵਿਕਰਮ ਦੀ ਇੱਜ਼ਤ ਉਸਦੇ ਦਿਲ 'ਚ ਹੋਰ ਵੀ ਜ਼ਿਆਦਾ ਵੱਧ ਗਈ ਸੀ। ਐਸੇ ਤਰ੍ਹਾਂ ਦੋਵਾਂ ਦਾ ਬੜੀ ਧੂਮ-ਧਾਮ ਨਾਲ ਵਿਆਹ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਦੋਵੇਂ ਪਰਿਵਾਰ ਬੜੀ ਹੱਸੀ ਖੁਸ਼ੀ ਰਹਿਣ ਲੱਗ ਜਾਂਦੇ ਨੇ। ਹੁਣ ਉਹਨਾਂ ਦੇ ਵਿਆਹ ਨੂੰ 5 ਸਾਲ ਹੋ ਗਏ ਨੇ ਤੇ ਉਹਨਾਂ ਕੋਲੇ ਦੋ ਜਵਾਕ ਵੀ ਹੋ ਗਏ ਨੇ। ਹੁਣ ਰੀਨਾ ਕਦੇ-ਕਦੇ ਮਜ਼ਾਕ 'ਚ ਉਹਨੂੰ ਅਨਪੜ੍ਹ ਤੇ ਪੇਂਡੂ ਕਹਿ ਦਿੰਦੇ ਨੇ ਤੇ ਦੋਵੇਂ ਪੁਰਾਣੀਆਂ ਗੱਲਾਂ ਯਾਦ ਕਰਕੇ ਬਹੁਤ ਜ਼ਿਆਦਾ ਹੱਸਦੇ ਨੇ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕਿਸੇ ਨੂੰ ਕਮਜ਼ੋਰ ਜਾਂ ਘੱਟ ਨਹੀਂ ਸਮਝਣਾ ਚਾਹੀਦਾ। ਕੌਣ ਕਿਸ ਵੇਲੇ ਕਿੰਨਾ ਕਾਮਯਾਬ ਹੋ ਜਾਏ, ਇਹ ਕਹਿ ਨਹੀਂ ਸਕਦੇ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਵਿਕਰਮ ਬਾਰੇ ਤੇ ਕੀ ਕਹਿਣਾ ਰੀਨਾ ਬਾਰੇ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।